Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਦੇ ਬਾਲਮੀਕ ਚੌਕ ਦਾਵਤ ਪੈਲਸ ਦੇ ਸਾਹਮਣੇ ਜੋ ਕਿਸ਼ੋਰੀ ਰਾਮ ਹਸਪਤਾਲ ਵਾਲੀ ਸੜਕ ਹੈ, ਉਸ ਦੇ ਪਹਿਲੀ ਗਲੀ ਜੋ ਖੱਦਰ ਭੰਡਾਰ ਵਾਲੀ ਗਲੀ ਵਿੱਚ ਵੱਜਦੀ ਹੈ, ਉਸ ਦੇ ਗਲੀ ਦੇ ਵਿੱਚ ਇੱਕ ਰਾਜ ਰਾਣੀ ਨਾਂ ਦੀ ਮੈਡਮ ਜੋ ਬਿਲਕੁਲ ਬਿਰਧ ਅਵਸਥਾ ਵਿੱਚ ਹੈ, ਉਹ ਇੱਕ ਬਿਲਕੁਲ ਖਸਤਾ ਹਾਲਤ ਮਕਾਨ ਹੈ ਜਿਹੜਾ ਉਹਦੇ ਵਿੱਚ ਰਹਿ ਰਹੀ ਹੈ। ਮਕਾਨ ਹੈ ਜਿਹੜਾ ਇਸ ਵਕਤ ਬਰਸਾਤਾਂ ਦੇ ਨਾਲ ਚੋ ਕੇ ਬੁਰਾ ਹਾਲ ਹੈ, ਕੁਝ ਹਿੱਸਾ ਉਹਦਾ ਡਿੱਗ ਵੀ ਚੁੱਕਾ ਹੈ। ਦੱਸ ਦਈਏ ਕਿ ਉਸ ਮਕਾਨ ਦੇ ਵਿੱਚ ਪਾਣੀ ਜਿਹੜਾ ਛੱਤਾਂ ਤੋਂ ਉਹ ਟਪਕ ਰਿਹਾ ਹੈ, ਜਿਸ ਕਾਰਨ ਪੱਖੇ ਜਾਂ ਹੋਰ ਉਹਨਾਂ ਦਾ ਜੋ ਇਲੈਕਟ੍ਰਿਕ ਜੋ ਸਮਾਨ ਹੈ ਉਸ ਦੇ ਵਿੱਚ ਵੀ ਕਰੰਟ ਆ ਚੁੱਕਾ ਹੈ, ਜੋ ਕਿ ਇੱਕ ਮੁਸੀਬਤ ਬਣਿਆ ਹੋਇਆ ਹੈ। ਇਸ ਟਾਈਮ ਤੇ ਉਸ ਦਾ ਪਰਿਵਾਰ ਹੈ ਜਿਹੜਾ ਉਹ ਇੱਕ ਬਿਰਧ ਅ, ਬਿਰਧ ਆਸ਼ਰਮ ਦੇ ਵਿੱਚ ਰਹਿਣ ਲਈ ਮਜਬੂਰ ਹੈ। ਉਹਨਾਂ ਨੇ ਇੱਕ ਪ੍ਰੈਸ ਵਾਰਤਾ ਦੇ ਸਮੇਂ ਦੱਸਿਆ ਕਿ ਸਾਡੀ ਮਜਬੂਰੀ ਹੈ, ਸਾ- ਪ- ਸਾਡਾ ਮਕਾਨ ਬਿਲਕੁਲ ਡਿੱਗੂ ਡਿੱਗੂ ਕਰ ਰਿਹਾ ਹੈ, ਕਿਸੇ ਵੇਲੇ ਵੀ ਡਿੱਗ ਸਕਦਾ ਹੈ, ਇਸ ਲਈ ਸਾਨੂੰ ਇਹ ਮਕਾਨ ਛੱਡ ਕੇ ਬਿਰਧ ਆਸ਼ਰਮ ਵਿੱਚ ਰਹਿਣਾ ਪੈ ਰਿਹਾ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਸਾਡੀ ਆਰਥਿਕ ਮਦਦ ਕੀਤੀ ਜਾਵੇ। ਦਿਖਾਉਂਦੇ ਆ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਰਾਜ ਰਾਣੀ ਬੇਟਾ।
ਇਹ ਕਿਹੜਾ ਮਹੱਲਾ ਜੀ?
ਇਹ ਖੱਦਰ ਭੰਡਾਰ ਵਾਲੀ ਗਲੀ ਹੈ ਬੇਟਾ।
ਅੱਛਾ, ਕੀ ਗੱਲ ਹੋਈ ਜੀ?
ਆਹ ਗੱਲ ਸਾਰਾ ਮਕਾਨ ਹੀ ਬੇਟਾ ਬਹੁਤ ਬੁਰੀ ਹਾਲਤ ਹੋਈ ਪਈ ਹੈ, ਡਿੱਗਣ ਵਾਲਾ ਹੋਇਆ ਪਿਆ, ਸਾਰਾ ਮਕਾਨ ਹੀ ਚੁੱਕ ਗਿਆ, ਬਾਦਰਾ ਸਾਰਾ ਡਿੱਗ ਪਿਆ ਤੇ ਸਾਰੇ ਮਕਾਨ ਬੈਠ ਗਿਆ ਨੀਚੇ ਨੂੰ। ਉਹ ਤੁਸੀਂ ਹਾਲਤ ਦੇਖ ਹੀ ਰਹੇ ਹੋ ਵੀ ਕਿੰਨੀ ਬੁਰੀ ਹਾਲਤ ਹੋਈ ਪਈ ਹੈ। ਛੋਟੇ ਛੋਟੇ ਬੱਚੇ ਹੈ, ਜੇ ਡਿੱਗ ਗਿਆ ਤੇ ਮਕਾਨ ਤਾਂ ਫੇਰ ਵੀ ਬਣ ਜੂਗਾ, ਬੱਚੇ ਕਿੱਥੋਂ ਆਉਣਗੇ?
ਘਰ ਚ ਕਮਾਉਣ ਵਾਲਾ ਕੌਣ ਕੌਣ ਹੈ ਜੀ ਤੁਹਾਡਾ?
ਕਮਾਉਣ ਵਾਲਾ ਇੱਕੋ ਹੀ ਮੁੰਡਾ ਤੇ ਬਸ ਉਹ ਵਹੁਟੀ ਲੱਗੀ ਹੈ ਵਿਚਾਰੀ, ਛੇ ਸੱਤ ਹਜ਼ਾਰ ਤੇ ਉਹੀ ਸਾਡਾ ਗੁਜ਼ਾਰਾ ਹੋ ਰਿਹਾ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਆ ਦੇਖ ਲਓ, ਸਾਰੇ ਬਿਸਤਰੇ ਭਾਂਡੇ ਭੁੰਡੇ ਸਾਰੇ ਘਰ 'ਚ ਕਰੰਟ ਆਇਆ ਪਿਆ, ਪੱਖੇ ਪੁੱਖੇ ਸਾਰੇ ਸੜ ਗਏ, ਪਾਣੀ ਟਪਕੀ ਜਾਂਦਾ ਬੇਟਾ।
ਕਿਹੜਾ ਮਹੱਲਾ ਜੀ ਇਹ?
ਇਹ ਖੱਦਰ ਭੰਡਾਰ ਵਾਲੀ ਗਲੀ ਹੈ ਜੀ।
ਇਹ ਕਿੱਥੇ ਕੁ ਪੈਂਦੀ ਹੈ?
ਇਹ ਆਪਣੇ ਸਟੇਡੀਅਮ ਦੇ ਬੈਕ ਸਾਈਡ।
ਅਤੇ ਇਹ ਨੁਕਸਾਨ ਵਾਸਤੇ ਤੁਸੀਂ ਕਿਸੇ ਨੂੰ ਮਿਲੇ?
ਕਿਸੇ ਨੂੰ ਨਹੀਂ ਮਿਲੀ ਬੇਟਾ, ਅੱਜ ਮੈਂ ਕਦਮ ਚੱਕਿਆ ਹੈਗਾ।
ਉਹ ਕਮੇਟੀ ਵਾਲੇ ਅਧਿਕਾਰੀ ਨੂੰ ਗੱਲ ਕੀਤੀ, ਗੱਲਬਾਤ ਕੀਤੀ?
ਨਹੀਂ ਨਹੀਂ ਗਈ ਨਹੀਂ, ਪਹਿਲਾਂ ਦੇ ਕੇ ਆਈ ਸੀ, ਉਹਨਾਂ ਨੇ ਕੋਈ ਸੁਣਾਈ ਨਹੀਂ ਕੀਤੀ, ਉਹ ਮੋਦੀ ਵਾਲਾ ਭਰ ਕੇ ਆਈ ਸੀ।
ਅੱਛਾ, ਕੀ ਮੰਗ ਕਰਦੇ ਹੋ ਤੁਸੀਂ ਪ੍ਰਸ਼ਾਸਨ ਤੋਂ?
ਵੀ ਸਾਡੀ ਛੱਤ ਪੈ ਜੇ, ਕੱਲੀ ਛੱਤ ਪੈ ਜੇ, ਅਸੀਂ ਆਹੀ ਮੰਗ ਕਰਦੇ ਹਾਂ।
ਕਿੰਨੇ ਸਾਲ ਪੁਰਾਣਾ ਇਹ ਮਕਾਨ?